ਅੱਜ ਸਾਡੇ ਗੁਰਦੁਆਰਾ ਸਾਹਿਬ ਦੋ ਨੇ ਜੀ ਅਮਲੋਹ 'ਚ, ਇੱਕ ਦਾਣਾ ਮੰਡੀ ਅਮਲੋਹ 'ਚ ਹੈ ਅਤੇ ਇੱਕ ਸਾਡਾ ਪੁਰਾਣਾ ਗੁਰਦੁਆਰਾ ਇੱਥੇ ਸਿੰਘ ਸਭਾ ਹੈ। ਔਰ ਗੁਰਦੁਆਰਾ ਜਿਹੜਾ ਦਾਣਾ ਮੰਡੀ ਅਮਲੋਹ ਵਾਲਾ, ਉਹ ਅਸੀਂ ਪਿੱਛੇ ਜੇ 1.5 ਕਰੋੜ ਦੀ ਤਕਰੀਬਨ ਕੋਸਟ 'ਤੇ ਆਪਣੀ ਗੁਰਦੁਆਰਾ ਸਾਹਿਬ ਦੀ ਇਨਕਮ ਨਾਲ ਅਤੇ ਉਹ ਬਣਾਇਆ। ਉੱਥੇ ਅਸੀਂ ਇੱਕ ਪਾਠੀ ਸਿੰਘ ਰੱਖਿਆ ਸੀ। ਉਹ ਪਾਠੀ ਸਿੰਘ ਨੇ ਸ਼ਰਾਰਤ ਕੀਤੀ, ਕੁਝ ਬੰਦਿਆਂ ਨੂੰ ਜੋ ਅਮਲੋਹ ਦੇ ਹੀ ਨੇ, ਉਹਨਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਉਹ ਦਸਤਖਤ ਕਰਾ ਲਏ ਕਿਸੇ ਕਾਗਜ਼ਾਂ 'ਤੇ, ਇਹ ਕਹਿ ਕੇ ਕਿ ਆਪਾਂ ਗੁਰਦੁਆਰਾ ਰਜਿਸਟਰ ਕਰਾਉਣਾ। ਸ਼ਾਇਦ ਉਹਨਾਂ ਨੇ ਰਜਿਸਟਰ ਵੀ ਕਰਾ ਲਿਆ। ਸੋ ਅਤੇ ਇੱਕ ਅਮਲੋਹ ਕਚਹਿਰੀ ਦੇ ਵਿੱਚ ਇਹ ਜਿਹੜਾ ਪਾਠੀ ਸੀ, ਉਹ ਆਪਣੇ ਆਪ ਨੂੰ ਹੁਣ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਕਹਿੰਦਾ ਅਤੇ ਉਸ ਨੇ ਅਮਲੋਹ ਕਚਹਿਰੀ ਵਿੱਚ ਇੱਕ ਕੇਸ ਵੀ ਕੀਤਾ। ਉਹ ਚਲੋ ਅਲੱਗ ਵਿਸ਼ਾ, ਪਰ ਇਸ ਸਾਰੀ ਛਤਰ ਛਾਇਆ ਦਾ ਜੋ ਵੀ ਕੁਛ ਹੋਇਆ, ਇਸ ਦੀ ਛਤਰ ਛਾਇਆ ਸਾਰੀ ਸਾਡੇ SGPC member Ravinder Singh Khalsa, ਜੋ ਅਸੀਂ ਉਹ ਬਣਾਏ ਹੋਏ ਨੇ, ਉਹਨਾਂ ਦੀ ਛਤਰ ਛਾਇਆ ਥੱਲੇ ਹੋਇਆ, ਕਿਉਂਕਿ ਉਹਨਾਂ ਨੇ ਇਸ ਗਲਤ ਕੰਮ ਨੂੰ ਪੂਰੀ ਸ਼ਹਿ ਦਿੱਤੀ। ਅਤੇ ਜਦੋਂ ਇਹ ਕੰਮ ਹੋ ਰਿਹਾ ਸੀ, ਇਹ ਵੀ ਪਤਾ ਲੱਗਿਆ ਕਿ ਸਰੋਪਾ ਜੋ ਦਿੱਤੇ ਗਏ, ਉਹ ਰਾਤ ਨੂੰ 8 ਵਜੇ ਦਿੱਤੇ ਗਏ ਅਤੇ ਉਸ ਵੇਲੇ ਉਹ ਆਪ ਹਾਜ਼ਰ ਸਨ। ਅਤੇ ਇਹ ਇੱਕ ਬੜੀ ਭੈੜੀ ਗੱਲ ਹੈ ਜਿਹਦੇ ਨਾਲ ਜੇ ਤੁਸੀਂ ਇੱਕ ਸੰਸਥਾ ਨੂੰ ਬਦਨਾਮ ਕਰਨ ਲਈ ਜਾਂ ਸਾਡੀ ਜੋ ਇੱਥੇ ਵਰਕ ਕਮੇਟੀ ਇੰਨੀ ਅੱਛੀ ਤਰ੍ਹਾਂ ਕੰਮ ਕਰ ਰਹੀ ਹੈ ਅਮਲੋਹ ਗੁਰਦੁਆਰਾ ਕਮੇਟੀ ਦੀ, ਜੇ ਤੁਸੀਂ ਉਸ ਦੇ ਵਿੱਚ ਤੁਸੀਂ ਨਜਾਇਜ਼ ਤੌਰ 'ਤੇ ਦਖਲ ਦੇ ਰਹੇ ਹੋ, ਉਹ ਇੱਕ ਇਨਸਾਨੀਅਤ ਤੌਰ 'ਤੇ ਵੀ ਗਲਤ ਹੈ। ਜਦ ਕਿ ਤੁਹਾਡਾ SGPC ਦਾ ਸਾਡੇ ਅਮਲੋਹ ਦੇ ਗੁਰਦੁਆਰਿਆਂ ਵਿੱਚ ਇੰਟਰਫੀਅਰ ਕਰਨ ਦਾ ਕੋਈ ਅਧਿਕਾਰ ਨਹੀਂ। ਅਸੀਂ ਇਹ ਕਿਉਂਕਿ ਪਹਿਲਾਂ ਵੀ ਸ਼ਰਾਰਤ ਕਰਦੇ ਰਹੇ ਨੇ, ਅਸੀਂ ਅਮਲੋਹ ਦੀ ਕਚਹਿਰੀ ਵਿੱਚ ਸਟੇਅ ਦਾ ਕੇਸ ਕੀਤਾ ਹੋਇਆ, ਉਹ ਸਟੇਅ ਕਨਫਰਮ ਵੀ ਹੋ ਚੁੱਕੀ ਹੈ। ਹੁਣ ਆਉਂਦੇ ਸਮੇਂ ਵਿੱਚ ਅਸੀਂ ਕੰਟੈਂਪਟ ਆਫ ਕੋਰਟ ਇਹ ਰਵਿੰਦਰ ਸਿੰਘ ਖਾਲਸਾ ਦੇ ਖਿਲਾਫ ਕਰਾਂਗੇ, ਕਿਉਂਕਿ ਉਹ ਜ਼ਰੂਰਤ ਬਰਦਾਸ਼ਤ ਤੋਂ ਬਿਨਾਂ ਸਾਡੀ ਕਮੇਟੀ ਵਿੱਚ ਇੰਟਰਫੀਅਰ ਕਰ ਰਹੇ ਨੇ। ਇਸ ਦਾ ਸਾਰਾ ਇਲਜ਼ਾਮ ਜੋ ਵੀ ਹੋਏਗਾ, ਉਹ ਇਸ ਰਵਿੰਦਰ ਸਿੰਘ ਦੇ ਖਾਲਸਾ 'ਤੇ ਹੋਏਗਾ। ਅਤੇ ਆਉਣ ਵਾਲੀਆਂ ਵੋਟਾਂ 'ਚ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਤੁਹਾਡੇ ਥਰੂ ਕਿ ਆਉਣ ਵਾਲੀਆਂ ਵੋਟਾਂ 'ਚ ਇਹਨੂੰ ਕੁਐਸਚਨ ਪੁੱਛਣ ਰਵਿੰਦਰ ਸਿੰਘ ਖਾਲਸੇ ਨੂੰ।
ਸਾਡੀ ਕਮੇਟੀ ਹੈ ਜੀ, ਇਹ 24 ਫਰਵਰੀ ਨੂੰ ਚੁਣੀ ਗਈ ਸੀ। ਇਹ ਚੁਣਨ ਵਾਲੇ ਵੀ ਆਪਣੇ ਖਾਲਸਾ ਹੀ ਸੀਗੇ ਜੀ, ਰਵਿੰਦਰ ਖਾਲਸਾ ਜੀ ਸੀਗੇ, ਇਹਨਾਂ ਨੇ ਚੁਣਿਆ ਜੀ ਸਾਨੂੰ।
ਤੇ ਜਿਹੜਾ ਇਹ ਦੋਏ ਗੁਰਦੁਆਰੇ ਕਮੇਟੀ ਇੱਕੋ ਹੀ ਕਮੇਟੀ ਹੈ ਜੀ। ਅੱਗੇ ਅਸੀਂ ਸਬ ਕਮੇਟੀਆਂ ਬਣਾਈਆਂ ਹੋਈਆਂ ਨੇ। ਇਹ ਸਾਰੇ ਦੋਏ ਵਧੀਆ ਪ੍ਰਬੰਧ ਚੱਲ ਰਿਹਾ, ਪਰ ਸਾਨੂੰ ਨਹੀਂ ਪਤਾ ਲੱਗਿਆ ਇਹਨਾਂ ਨੇ ਇਹ ਕੰਮ ਨਵੀਂ ਕਮੇਟੀ ਬਣਾ ਕੇ ਸ਼ੁਰੂ ਬਣਾ ਦਿੱਤੀ ਹੈ। ਔਰ ਜਿਹੜੀ ਇਹ ਕਮੇਟੀ ਬਣਾਈ ਹੈ, ਉਹ 'ਚ 5 ਮੈਂਬਰੀ ਕਮੇਟੀ ਬਣਾਈ ਹੈ, ਜਿਹਦੇ 3 ਮੈਂਬਰ ਇੱਕੋ ਪਰਿਵਾਰ ਦੇ ਪਾਏ ਗਏ ਨੇ, ਚੌਥਾ ਪ੍ਰਧਾਨ ਗ੍ਰੰਥੀ ਨੂੰ ਬਣਾ ਦਿੱਤਾ ਗਿਆ, ਜੋ ਕਿ ਆਪ ਵੀ ਹਰਿਆਣੇ ਦਾ ਰਹਿਣੇ ਵਾਲਾ, ਉਹਦਾ ਆਧਾਰ ਕਾਰਡ ਵੀ ਇੱਥੇ ਦਾ ਹੈ ਨਹੀਂ। ਠੀਕ ਹੈ ਜੀ। ਅਤੇ ਉਹਦੇ ਬਾਅਦ ਇਹ ਹੁਣ ਬਹੁਤ ਇਹਨੇ ਧੱਕੇ ਨਾਲ ਕਰਿਆ, ਪਰ ਹੋਇਆ ਇਹਨਾਂ ਦੀ ਖਾਲਸਾ ਦੀ ਸ਼ਹਿ 'ਤੇ ਹੋਇਆ ਕੰਮ ਜਿਹੜਾ ਹੋਇਆ, ਇਹ ਬਹੁਤ ਗਲਤ ਹੋਇਆ। ਉਹਦਾ ਪ੍ਰਬੰਧ ਅਸੀਂ ਪਹਿਲੇ ਜਿੱਦਾਂ ਤਰ੍ਹਾਂ।
ਇਹ ਕੰਮ ਹੈ ਜਿਹੜਾ ਬਹੁਤ ਵੱਡਾ ਕੀਤਾ ਗ੍ਰੰਥੀ ਸਿੰਘ ਨੇ, ਕਿਉਂਕਿ ਜਿਹੜਾ ਨਿਰਭੈ ਸਿੰਘ ਗ੍ਰੰਥੀ ਸਿੰਘ ਸੀ ਉਧਰ, ਉਹ ਗ੍ਰੰਥੀ ਦੇ ਲਾਇਕ ਨਹੀਂ ਸੀ, ਉਹਨੂੰ ਤਰਸ ਦੇ ਆਧਾਰ 'ਤੇ ਰੱਖਿਆ ਹੋਇਆ ਸੀ, ਕਿਉਂਕਿ ਉਹਦੇ ਜਿਹੜੇ ਮਾਤਾ ਪਿਤਾ ਸੀ ਉਹ ਬਿਰਧ ਸੀ। ਪਹਿਲਾਂ ਉਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਅਤੇ ਹੁਣ ਉਹਦੀ ਮਾਤਾ ਜਿਹੜੀ ਉਹ ਬਿਰਧ ਹੈ, ਉਹ ਨਿਤਨੇਮ ਵੀ ਸਹੀ ਨਹੀਂ ਸੀ ਕਰਦਾ। ਇਸ ਕਰਕੇ ਕਰਦੇ ਕਿ ਉੱਧਰ ਗੁਰੂ ਘਰ ਦਾ ਕੰਮ ਚੱਲ ਰਿਹਾ ਸੀ ਅਤੇ ਮੈਂ ਵੀ 11 ਸਾਲ ਮੁੱਖ ਸੇਵਾਦਾਰ ਰਿਹਾ ਇਸ ਗੁਰੂ ਘਰ ਦਾ। ਇਸ ਗੁਰੂ ਘਰ ਦੀ ਉਹ ਬ੍ਰਾਂਚ ਸੀ ਦਾਣਾ ਮੰਡੀ ਵਾਲਾ ਗੁਰਦੁਆਰਾ। ਸਾਰਾ ਇੱਕ ਇੱਕ ਰੁਪਈਆ ਇੱਥੋਂ ਉਸ ਬਿਲਡਿੰਗ 'ਤੇ ਲੱਗਿਆ, ਕਿਉਂਕਿ ਜਿਹੜੀ ਉੱਥੋਂ ਤਨਖਾਹ ਸੀ ਉਹ ਵੀ ਨਹੀਂ ਸੀ ਉਹਦੀ ਨਿਕਲਦੀ। 1.5 ਕਰੋੜ ਦੇ ਕਰੀਬ ਉੱਥੇ ਲੱਗਿਆ। ਸਾਰਾ ਕੰਪਲੀਟ ਕਰਵਾ ਕੇ ਉਹਦਾ ਉਦਘਾਟਨ ਕੀਤਾ। ਉਹਦਾ ਆਹ ਕਾਰਡ ਵੀ ਸਾਡੇ ਕੋਲ ਹੈ, ਜਿਹੜਾ ਉਦਘਾਟਨ ਕੀਤਾ। ਉੱਥੇ MLA ਸਾਹਿਬ ਵੀ ਆਏ ਨੇ ਅਤੇ ਨੀਂਹ ਪੱਥਰ ਵੀ ਲੱਗਿਆ ਹੋਇਆ, ਸਾਰਾ ਕੁਛ ਹੈਗਾ। ਸਾਡੇ ਸੁਪਰ ਕਮੇਟੀ ਵਾਲਿਆਂ ਦੇ ਉੱਥੇ ਨਾਂ ਵੀ ਨੇ ਉਹਦੇ ਉੱਤੇ ਪੱਥਰ 'ਤੇ। ਇਸ ਕਰਕੇ ਅਸੀਂ ਪੈਸਾ ਪੈਸਾ ਸੰਗਤ ਤੋਂ ਇਕੱਠਾ ਕਰਕੇ ਉਹਨੂੰ ਨੇਪਰੇ ਚਾੜ੍ਹਿਆ, ਕਿਉਂਕਿ ਹੁਣ ਜਿਹੜੀ ਪਾਪੂਲੇਸ਼ਨ ਆ ਉਹ ਵੱਧ ਚੁੱਕੀ ਹੈ। ਇੱਥੇ 4-4 5-5 ਪ੍ਰੋਗਰਾਮ ਹੁੰਦੇ ਸੀ ਅਤੇ ਸਾਨੂੰ ਇਸ ਪ੍ਰੋਬਲਮ ਆਉਂਦੀ ਸੀ, ਵਿੱਚ ਅੰਤਿਮ ਅਰਦਾਸ ਵੀ ਹੁੰਦੀ ਸੀ ਵੀ ਜੇ ਉਹ ਗੁਰੂ ਘਰ ਤਿਆਰ ਹੋ ਜੂ ਜਲਦੀ, ਉੱਥੇ ਆਨੰਦ ਕਾਰਜ ਵੀ ਅਗਲਾ ਕਰਵਾਊਗਾ ਅਤੇ ਉੱਧਰਲੇ ਜਿਹੜੇ ਲੋਕ ਨੇ ਉੱਥੇ ਭੋਗ ਪਾ ਸਕਣਗੇ, ਕਿਉਂਕਿ ਦਾਣਾ ਮੰਡੀ ਦੇ ਵਿੱਚ ਉੱਥੇ ਪਾਰਕਿੰਗ ਦੀ ਵੀ ਸਹੂਲਤ ਹੈਗੀ ਆ। ਇਸ ਕਰਕੇ ਜਿਹੜਾ ਇਹ ਨਿਰਭੈ ਸਿੰਘ ਗ੍ਰੰਥੀ ਸੀ, ਇਹਦੀ ਨੀਅਤ ਵਿਛੜ ਗਈ। ਉਹਨੇ ਇਹ ਰਵਿੰਦਰ ਖਾਲਸਾ ਦੀ ਸਹਿ ਨਾਲ ਅਤੇ ਉਹ ਉੱਥੇ ਆਪਣੀ ਕਮੇਟੀ ਬਣਾ ਲਈ। ਉਹ ਆਪ ਹੀ ਗ੍ਰੰਥੀ ਤੋਂ ਪ੍ਰਧਾਨ ਬਣ ਗਿਆ। ਉਹਨੇ ਇੱਕ ਹੋਰ ਬੰਦਾ ਗ੍ਰੰਥੀ ਲਾਤਾ, 5 ਮੈਂਬਰਾਂ ਦੀ ਕਮੇਟੀ ਬਣਾਤੀ, ਇੱਕ ਘਰ ਦੇ 3 ਮੈਂਬਰ ਲੈ ਲਏ। ਉਸ ਤੋਂ ਬਾਅਦ ਉਹਨੇ ਰਜਿਸਟਰ ਵੀ ਕਰਵਾ ਲਈ। ਜੇ ਕਿਸੇ ਦੀ ਉਹਦੇ ਨਾਲ ਸਹਿ ਸੀ, ਐਡਾ ਉਹਦਾ ਹੌਸਲਾ ਨਹੀਂ ਸੀ, ਨਾਲ ਸਹਿ ਦੇ ਨਾਲ ਹੀ ਹੋਇਆ। ਪਤਾ ਨਹੀਂ ਇਹ ਨਾਲ ਰਵਿੰਦਰ ਖਾਲਸੇ ਦੇ ਕੋਈ ਹੋਰ ਵੀ ਹੋਣਾ, ਪਰ ਉਹ ਰਵਿੰਦਰ ਖਾਲਸੇ ਦੇ ਅਧਿਕਾਰ ਖੇਤਰ 'ਚ ਆਉਂਦੇ ਹੀ ਨਹੀਂ ਇਹ, ਕਿਉਂਕਿ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਆ ਉਹਦੇ ਇਤਿਹਾਸਕ ਗੁਰੂ ਘਰ ਅਧਿਕਾਰ ਖੇਤਰ 'ਚ ਨੇ, ਉੱਥੇ ਉਹ ਧਰਮ ਪ੍ਰਚਾਰ ਕਰਵਾ ਸਕਦੇ ਨੇ, ਉੱਥੇ ਬਿਲਡਿੰਗਾਂ ਬਣਾ ਸਕਦੇ ਨੇ, ਉਹਦੀ ਡਿਵੈਲਪਮੈਂਟ ਕਰ ਸਕਦੇ ਨੇ। ਕਿਉਂਕਿ ਜਿਹੜੇ ਲੋਕਲ ਗੁਰੂ ਘਰ ਨੇ ਉੱਥੇ ਲੋਕਲ ਕਮੇਟੀਆਂ ਬਣੀਆਂ ਹੋਈਆਂ ਨੇ। ਉਹ ਜਾਣ ਬੁੱਝ ਕੇ ਇੰਟਰਫੇਅਰ ਕਰਦਾ, ਹਰੇਕ ਗੁਰਦੁਆਰੇ 'ਚੋਂ ਲੜਾਈ ਕਰਾਉਣ ਤੋਂ ਬਿਨਾਂ ਉਹਦਾ ਕੋਈ ਕੰਮ ਨਹੀਂ ਹੈਗਾ।
ਸਭ ਤੋਂ ਪਹਿਲਾਂ ਤਾਂ ਮੈਂ ਜਿੱਥੇ ਇਹ ਗੱਲ ਦੱਸਣੀ ਚਾਹੁੰਦਾ ਕਿ ਸੰਗਤਾਂ ਦੀ, ਅਮਲੋਹ ਸ਼ਹਿਰ ਦੀਆਂ ਸੰਗਤਾਂ ਦੀ ਬੜੇ ਲੰਬੇ ਚਿਰ ਤੋਂ ਮੰਗ ਸੀ ਕਿ ਦਾਣਾ ਮੰਡੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਕਿ ਉਹਦੀ ਕੋਈ ਦੇਖ ਰੇਖ ਨਹੀਂ ਕਰ ਰਿਹਾ, ਕੋਈ ਮਰਿਆਦਾ ਨਹੀਂ ਦੇਖ ਰਿਹਾ ਅਤੇ ਉਹਦੀ ਮਰਿਆਦਾ ਜਿਹੜੀ ਆ ਉਹ ਦੇਖੀ ਜਾਵੇ। ਅਤੇ ਮੈਨੂੰ ਵਾਰ-ਵਾਰ ਕਹਿੰਦੇ ਵੀ ਰਹੇ, ਮੈਂ ਕਿਹਾ ਵੀ ਕੋਈ ਨਹੀਂ, ਬਣਾਉਂਦੇ ਹਾਂ, ਕਰਦੇ ਹਾਂ। ਅਤੇ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇਸ ਗੱਲ ਦੇ ਲਈ ਮੈਨੂੰ ਬੁਲਾਇਆ ਅਤੇ ਬੁਲਾ ਕੇ ਮੈਨੂੰ ਉਹ ਕਹਿਣ ਲੱਗੇ ਕਿ ਦੇਖੋ ਇੱਥੇ ਚਰਨ ਕੁੰਡ ਜਿਹੜਾ ਹੈ, ਅਤੇ ਮੈਂ ਉੱਥੇ ਦੇਖਿਆ ਕਿ ਉੱਥੇ ਚਰਨ ਕੁੰਡ, ਚਰਨ ਧੋ ਕੇ ਜਿਹਦੇ ਅਸੀਂ ਅੰਦਰ ਜਾਂਦੇ ਹਾਂ, ਉਹ ਉੱਥੇ ਬਿਲਕੁਲ ਵੀ ਨਹੀਂ ਹੈ, ਨਾ ਨੇੜੇ ਪਾਣੀ ਹੈ। ਦੂਜਾ ਉਹਨਾਂ ਨੇ ਇਹ ਗੱਲ ਕਹੀ, ਕੋਈ ਵਾਸ਼ ਬੇਸਿਨ ਹੈ ਜਿੱਥੇ ਅਸੀਂ ਹੱਥ ਧੋ ਕੇ ਅੰਦਰ ਜਾ ਸਕੀਏ, ਇਹ ਵੀ ਉੱਥੇ ਬਿਲਕੁਲ ਨਹੀਂ ਹੈ। ਅਤੇ ਉਹ ਕਹਿੰਦੇ ਵੀ ਤੁਸੀਂ ਦੱਸ ਸਕਦੇ ਹੋ ਕਿ ਵੀ ਮਰਿਆਦਾ ਦੇ ਵਿੱਚ ਇਹ ਗੱਲਾਂ ਹੈਗੀਆਂ ਨੇ। ਮੈਂ ਕਿਹਾ ਵੀ ਇਹ ਗਲਤ ਗੱਲ ਹੈ। ਸੰਗਤ ਕਹਿੰਦੀ ਵੀ ਅਸੀਂ ਚਾਹੁੰਦੇ ਹਾਂ ਕਿ ਵੀ ਸਾਡੀ ਕਮੇਟੀ ਬਣਾਈ ਜਾਵੇ, ਅਸੀਂ ਇੱਥੇ ਦੇਖ ਰੇਖ ਕਰਕੇ ਆਪਣੀ ਅਨੁਸਾਰ ਜੋ ਲੋੜ ਹੈ, ਮਰਿਆਦਾ ਹੈ, ਉਹ ਅਸੀਂ ਨਿਭਾ ਸਕੀਏ। ਅਤੇ ਮੈਂ ਉਹਨਾਂ ਨੂੰ ਕਿਹਾ ਕਿ ਵੀ ਤੁਸੀਂ ਸੰਗਤ ਇਕੱਠੀ ਹੋ ਕੇ ਜਿੱਦਾਂ ਤੁਸੀਂ ਮੈਨੂੰ ਕਹਿੰਦੇ ਹੋ ਅਤੇ ਅਸੀਂ ਅੰਮ੍ਰਿਤਧਾਰੀ ਪੰਜ ਸਿੰਘ ਮੂਹਰੇ ਲਾ ਦਿੰਦੇ ਹਾਂ। ਮੈਂ ਉੱਥੇ ਪੰਜ ਸਿੰਘ ਜਿਹੜੇ ਨੇ ਉਹ ਮੂਹਰੇ ਲਾਏ ਨੇ, ਜਿਹੜੇ ਕਿ ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਮਰਿਆਦਾ, ਗੁਰੂ ਘਰ ਦੀ ਹਿਫਾਜ਼ਤ ਕਰਨੀ ਕਰਾਉਣੀ ਜਿਹੜਾ ਉਹਨਾਂ ਦਾ ਕੰਮ ਹੋਏਗਾ। ਇਹ ਅਸੀਂ ਕੀਤਾ ਜੀ। ਉਹ ਗੁਰਦੁਆਰਾ ਸਾਹਿਬ SGPC ਦੇ ਅੰਡਰ ਨਹੀਂ ਆਉਂਦਾ। SGPC ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਜਿੱਥੇ ਮਰਿਆਦਾ ਦੇਖ ਸਕਦਾ, ਉੱਥੇ ਜੇ ਸੰਗਤ ਕੋਈ ਮੰਗ ਕਰਦੀ ਹੈ, ਕਿਉਂਕਿ ਇਹ ਬਾਰ-ਬਾਰ ਮੈਂ ਕਹਿ ਰਿਹਾ ਕਿ ਸੰਗਤਾਂ ਦੀ ਮੰਗ ਸੀ ਕਿ ਸਾਡੀ ਵੱਖਰੀ ਕਮੇਟੀ ਬਣਾਈ ਜਾਵੇ, ਅਤੇ ਉਹ ਵੱਖਰੀ ਕਮੇਟੀ ਬਣਾਈ ਹੈ। ਅਤੇ ਇਹ ਮਰਿਆਦਾ ਜਿਹੜੀ ਆ, ਮਰਿਆਦਾ ਦੀ ਗੱਲ ਜਿਹੜੀ ਆ, ਉਹ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਟਡ ਬਾਡੀ ਦਾ ਜਿਹੜਾ ਨੁਮਾਇੰਦਾ ਉਹ ਕਰ ਸਕਦਾ। ਪਹਿਲਾਂ ਉਹ ਗੁਰਦੁਆਰਾ, ਵੱਡੇ ਗੁਰਦੁਆਰਾ ਸਾਹਿਬ ਜੋ ਸਿੰਘ ਸਭਾ ਹੈ, ਉਹਦੇ ਅਧੀਨ ਚੱਲ ਰਿਹਾ ਸੀ ਅਤੇ ਉਹਦੇ ਅਧੀਨ ਚੱਲਦੇ ਹੋਏ ਉੱਥੇ ਕੋਈ ਜਾਂਦਾ ਨਹੀਂ ਅਤੇ ਉੱਥੇ ਕੋਈ ਦੇਖ ਰੇਖ ਨਹੀਂ ਕਰਦਾ। ਇਸ ਕਰਕੇ ਸੰਗਤਾਂ ਨੇ ਜਿਹੜੀ ਆ ਇਹ ਮੰਗ ਕੀਤੀ ਕਿ ਵੱਖਰਾ ਕੀਤਾ ਜਾਵੇ।
ਇੱਕ ਗੁਰਦੁਆਰਾ ਸਾਹਿਬ ਦਾ ਨਾਮ ਬਦਲਣ ਦੀ ਵੀ ਗੱਲ ਸਾਹਮਣੇ ਆਈ ਹੈ ਜੀ।
ਹਾਂ, ਉਹਨਾਂ ਨੇ ਸੰਗਤਾਂ ਨੇ ਰਲ ਮਿਲ ਕੇ ਉਹ ਗੁਰਦੁਆਰਾ ਸਾਹਿਬ ਦਾ ਨਾਮ ਕੋਈ ਪਿਛਲੇ ਸਮੇਂ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਉੱਤੇ ਰੱਖਿਆ ਹੋਇਆ ਅਤੇ ਇਹ ਉਹਨਾਂ ਸੰਗਤਾਂ ਦੀ ਜਿਹੜੀ ਹੈ ਉਹਨਾਂ ਦਾ ਵਿਸ਼ਾ ਹੈ।